ਅੱਜ ਮਾਰਕੀਟ ਕਮੇਟੀ ਸਰਹਿੰਦ ਫਤਿਹਗੜ੍ਹ ਸਾਹਿਬ ਵੱਲੋਂ ਮੇਰੇ ਦਫ਼ਤਰ ਦੇ ਵਿੱਚ ਆਏ ਸੀਗੇ। ਅ, ਸੁਖਵੀਰ ਸਿੰਘ ਸਾਡੇ ਇਲਾਕੇ ਦਾ ਨੌਜਵਾਨ ਸੀ, ਜਿਹਦੀ ਪਿਛਲੇ ਦਿਨੀ ਅ, ਸਤਾਰਾਂ ਸਤੰਬਰ ਨੂੰ ਡੈਥ ਹੋ ਗਈ ਸੀ। ਮੋਟਰ ਤੇ ਅ, ਮੋਟਰ ਚਲਾਉਣ ਗਿਆ ਸੀਗਾ ਖੇਤ ਦੇ ਵਿੱਚ ਤੇ ਉੱਥੇ ਕਰੰਟ ਲੱਗਣ ਨਾਲ ਉਹਦੀ ਡੈਥ ਹੋਈ ਸੀਗੀ। ਤੇ ਉਹਦੇ ਫਾਦਰ ਨੇ ਅ, ਬਲਜਿੰਦਰ ਸਿੰਘ, ਉਹਨਾਂ ਨੇ ਤੇ ਉਹਦੀ ਮਿਸਿਜ ਹੈ ਅ, ਅਮਨਜੋਤ ਕੌਰ ਤੇ ਉਹਦੀ ਮਦਰ ਹੈ ਮਲਕੀਤ ਕੌਰ, ਉਹਨਾਂ ਸਾਰਿਆਂ ਨੇ ਅ, ਮੇਰੇ ਦਫ਼ਤਰ ਨੂੰ ਅਪਰੋਚ ਕੀਤਾ ਸੀਗਾ ਤੇ ਸੈਕਟਰੀ ਸਾਹਿਬ ਬੈਠੇ ਨੇ, ਗਿੱਲ ਸਾਹਿਬ ਮੇਰੇ ਨਾਲ। ਇਹਨਾਂ ਸਾਰਿਆਂ ਨੇ ਬੜੀ ਹਿੰਮਤ ਕਰਕੇ ਮਿਹਨਤ ਦੇ ਨਾਲ ਇਹ ਕੇਸ ਛੇਤੀ ਤੋਂ ਛੇਤੀ ਤਿਆਰ ਕੀਤਾ ਤੇ ਅੱਜ ਉਹਨਾਂ ਦੇ ਖਾਤੇ ਦੇ ਵਿੱਚ ਤਿੰਨ ਲੱਖ ਰੁਪਈਆ ਜਿਹੜਾ ਹੈ ਉਹ ਮੰਡੀ ਬੋਰਡ ਵੱਲੋਂ ਪਾਇਆ ਗਿਆ। ਤੇ ਆਰਥਿਕ ਜਿਹੜੀ ਇਹ ਮਦਦ ਹੈ, ਇਹ ਮੰਡੀ ਬੋਰਡ ਵੱਲੋਂ ਦਿੱਤੀ ਜਾਂਦੀ ਹੈ। ਤੇ ਕਿਸੇ ਵੀ ਅ, ਇਸ ਸਾਲ ਦੇ ਵਿੱਚ ਜਿਹੜਾ ਇਸ ਫਾਈਨੈਂਸ਼ੀਅਲ ਸਾਲ ਦੇ ਵਿੱਚ ਦੋ ਮੌਤਾਂ ਹੋਈਆਂ ਸੀ ਮੇਰੇ ਏਰੀਆ ਦੇ ਵਿੱਚ। ਇੱਕ ਜਮੀਤਗੜ੍ਹ ਪਿੰਡ ਤੋਂ ਸੀਗੇ ਹਰਬੰਸ ਕੌਰ ਹੋਣੀ ਤੇ ਦੂਜੀ ਮੌਤ ਹੈ ਅ, ਜੱਲੇ ਪਿੰਡ ਦੇ, ਮੇਰੇ ਹਲਕੇ ਦੇ ਪਿੰਡ ਆ ਜੱਲੇ, ਤੇ ਉੱਥੋਂ ਦੇ ਸੀਗੇ ਅ, ਸੁਖਵੀਰ ਸਿੰਘ ਹੋਣੀ। ਇਹਨਾਂ ਦੋਨਾਂ ਨੂੰ ਇਹ ਅ, ਜਿਹੜੀ ਬਣਦੀ ਸੀ ਸਰਕਾਰ ਵੱਲੋਂ ਆਰਥਿਕ ਮਦਦ ਜਿਹੜੀ ਉਹ ਦਿੱਤੀ ਗਈ ਹੈ। ਸੋ ਮੈਂ ਬਹੁਤ ਧੰਨਵਾਦ ਕਰਦਾ ਸਰਕਾਰ ਦਾ, ਸਰ ਭਗਵੰਤ ਸਿੰਘ ਮਾਨ ਉਹਨਾਂ ਦੀ ਸਰਕਾਰ ਦਾ, ਜਿਨ੍ਹਾਂ ਨੇ ਇਹ ਅ, ਪਹਿਲਾਂ ਜਿਹੜੇ ਪੈਸੇ ਸੀ ਬਹੁਤ ਮਾਈਨਰ ਦੀ ਰਾਸ਼ੀ ਹੁੰਦੀ ਸੀ, ਲੇਕਿਨ ਹੁਣ ਸਾਡੇ ਵੱਲੋਂ ਜੇ ਕਿਸੇ ਕਿਸਾਨ ਦੀ ਕਿਸਾਨੀ ਦਾ ਕੰਮ ਕਰਦਿਆਂ ਮੌਤ ਹੋ ਜਾਂਦੀ ਹੈ, ਉਹਦੇ ਵਾਸਤੇ ਤਿੰਨ ਲੱਖ ਰੁਪਈਆ, ਜੇ ਕੋਈ ਕਿਸੇ ਤਰ੍ਹਾਂ ਦਾ ਕਿਸੇ ਦੀ ਉਂਗਲੀ ਕੱਟੀ ਗਈ, ਹੱਥ ਕੱਟਿਆ ਗਿਆ ਜਾਂ ਖੇਤੀ ਦਾ ਕੰਮ ਕਰਦਿਆਂ ਕੋਈ ਉਹਦਾ ਨੁਕਸਾਨ ਹੋ ਗਿਆ, ਉਹ ਅ, ਸਿਹਤ ਦਾ, ਉਹ ਸਾਰਾ ਜਿਹੜਾ ਹੈ ਉਹ ਮਾਰਕੀਟ ਕਮੇਟੀ ਵੱਲੋਂ ਉਹਨੂੰ ਆਰਥਿਕ ਮਦਦ ਦਿੱਤੀ ਜਾਂਦੀ ਹੈ। ਬਹੁਤ ਬਹੁਤ ਧੰਨਵਾਦ ਜੀ।
ਸਰਦਾਰ ਬਲਜਿੰਦਰ ਸਿੰਘ ਜੱਲਾ ਤੇ ਚੌ ਸਤਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਮੇਰੇ ਬੇਟੇ ਦੀ ਕਰੰਟ ਲੱਗਣ ਨਾਲ ਡੈਥ ਹੋ ਗਈ ਸੀ। ਉਹਦੇ ਸੰਬੰਧ ਦੇ ਵਿੱਚ ਅੱਜ ਮਾਰਕੀਟ ਕਮੇਟੀ ਸਰਹਿੰਦ ਵਿੱਚੋਂ ਚੇਅਰਮੈਨ ਸਾਹਿਬ ਤੇ ਸੈਕਟਰੀ ਸਾਹਿਬ ਨੇ ਸਾਨੂੰ ਇਹ ਚੈੱਕ ਤਿੰਨ ਲੱਖ ਰੁਪਏ ਦਾ ਦਿੱਤਾ, ਸਹਾਇਤਾ ਮਾਇਕ ਦਿੱਤੀ ਹੈ। ਇਹ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਮਾਰਕੀਟ ਕਮੇਟੀ ਸਰਹਿੰਦ ਦੇ ਸਾਰੇ ਹੀ ਅਫਸਰ ਸਾਹਿਬਾਨ ਦਾ, ਚੇਅਰਮੈਨ ਸਾਹਿਬ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਹੜੀ ਇਹ ਬੱਚੇ ਨੂੰ ਪਾਲਣ ਪੋਸ਼ਣ ਦੇ ਵਿੱਚ ਸਾਨੂੰ ਮਦਦ ਦਿੱਤੀ ਆ, ਬਹੁਤ ਸਹਾਇਤਾ ਦਿੱਤੀ ਆ। ਇਹਦਾ ਹੈਂ?
ਕਿੱਦਾਂ ਹੋਈ ਸੀ ਬੇਟੇ ਦੀ ਡੈਥ? ਬੇਟੇ ਦੀ ਡੈਥ ਕਿੱਦਾਂ ਹੋਈ ਸੀ, ਕੀ ਨਾਮ ਸੀ?
ਬੇਟੇ ਸੁਖਵੀਰ ਸਿੰਘ ਦੀ ਡੈਥ ਮੋਟਰ ਚਲਾਉਣ ਗਿਆ ਸੀ, ਉੱਥੋਂ ਹੀ ਰੋਜ਼ਾਨਾ ਜਾਂਦੇ ਸੀਗੇ, ਉੱਥੇ ਹੀ ਕੱਖ ਵੱਢਦੇ ਤੇ ਉੱਥੇ ਹੀ ਬਸ ਉੱਥੇ ਕਰੰਟ ਲੱਗ ਕੇ ਹੀ ਮੌਤ ਹੋ ਗਈ ਸੀ।
ਤੇ ਬੜੀ ਲਾਈਨ ਸੀਗੀ ਇਹ, ਬ- ਉੱਥੇ ਮੌਕੇ ਤੇ ਹੀ ਡੈਥ ਹੋ ਗਈ।